ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ, ਐਕਸੀਡੈਂਟ ਵੀ ਹੁੰਦੇ ਸੀ ਔਰ ਤਕਰੀਬਨ ਮੋਟਰਸਾਈਕਲ, ਬਾਈਕ ਤੇ ਸਕੂਟਰਾਂ ਨੂੰ ਬਹੁਤ ਦਿੱਕਤ ਸੀਗੀ। ਇਸ ਕਰਕੇ ਕਾਫੀ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ। 1.5 ਕਰੋੜ ਦੀ ਲਾਗਤ ਦੇ ਨਾਲ ਮਾਲਕਦਮ ਤੋਂ ਪਵੀਲੀਅਨ ਮਾਲ ਤੱਕ ਔਰ ਪਵੀਲੀਅਨ ਮਾਲ ਤੋਂ ਮਾਤਾ ਰਾਣੀ ਚੌਂਕ ਤੱਕ, ਇਹ ਦੋਨੋਂ ਸਾਈਡਾਂ ਨੇ, ਦੋਨੋਂ ਬਣ ਜਾਣਗੀਆਂ। ਇਹਦੇ ਵੈਸਟ ਵੀ ਹੈ, ਇਹਦੇ ਈਸਟ ਵੀ ਆ ਜਾਣਾ, ਇਹਦੇ ਸੈਂਟਰ ਵੀ ਆ ਜਾਣਾ, ਇਹਦੇ 'ਚ ਗਿੱਲ ਵੀ ਆਏਗਾ, ਕਿਉਂਕਿ ਪੁਰਾਣਾ ਸ਼ਹਿਰ ਜਿਹੜਾ ਹੈ, ਉਸ ਨੂੰ ਜੋੜਨ ਦਾ ਪੁੱਲ ਕੰਮ ਕਰਦਾ। 3 ਸਾਲ ਦੀ ਇਹ ਠੇਕੇਦਾਰ ਨੂੰ ਕਹਿ ਦਿੱਤਾ ਵੀ ਸਾਰੀ ਰਿਪੇਅਰ ਤੇਰੀ ਹੋਏਗੀ, ਕੋਈ ਉਹਦੇ ਨੁਕਸਾਨ ਦਾ ਤੇਰੀ ਜ਼ਿੰਮੇਵਾਰੀ ਹੋਏਗੀ। 3 ਸਾਲ ਦਾ ਅਸੀਂ ਨਾਲ ਉਹਨੂੰ ਬਾਉਂਡ ਕਰ ਦਿੱਤਾ। ਜਿਹੜੇ ਬੰਦੇ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਨੇ, ਉਹ ਘਰਾਂ ਤੋਂ ਕੂੜਾ ਪੈਸੇ ਲੈ ਕੇ ਕਲੈਕਸ਼ਨ ਕਰਕੇ ਇਹਦੀ ਢੇਰ ਲਾ ਕੇ ਚਲੇ ਜਾਂਦੇ ਆ। ਤੇ ਆ ਕੇ ਕੂੜੇ ਨੂੰ ਪਲਟ ਕੇ ਉਹ 'ਚ ਲਿਫਾਫੇ 'ਚ ਲੱਭਦੇ ਆ, ਉਹ 'ਚ ਸਮਾਨ ਲੱਭਦੇ ਆ, ਅਲੱਗ-ਅਲੱਗ ਕਰਕੇ ਬਾਕੀ ਸਮਾਨ ਨੂੰ ਅੱਗ ਲਾ ਕੇ ਤੁਰ ਜਾਂਦੇ ਆ। ਇਹ ਸਵੇਰ 3:30, 4 ਵਜੇ ਤੋਂ ਸਟਾਰਟ ਕਰ ਦਿੰਦੇ ਆ। ਕਰਕੇ ਪ੍ਰਾਈਵੇਟ ਤੌਰ ਤੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਹਾਂਗੇ ਜਾਂ ਤਾਂ ਡੈਂਪ ਦੇ ਅੰਦਰ ਲੈ ਕੇ ਜਾਓ, ਡੈਂਪ ਦੇ ਅੰਦਰ ਲੈ ਕੇ ਜਾਓ, ਨਹੀਂ ਤੇ ਤੁਸੀਂ ਆਪਣਾ ਇੰਤਜ਼ਾਮ ਆਪ ਕਰੋ। ਅਸੀਂ ਹੁਣ ਬਿਲਕੁਲ ਕਮੇਟੀ ਬਣਾ, ਸਾਡੀ ਰਾਤ ਪੈਟਰੋਲਿੰਗ ਹੋਏਗੀ। ਅਸੀਂ ਕਈ ਬੰਦੇ ਫੜੇ ਵੀ ਨੇ, ਜਿਨ੍ਹਾਂ ਨੂੰ ਮੈਂ ਦਿਖਾਊਂਗਾ, ਜਿਹੜੇ ਬੰਦੇ ਗੱਠਾਂ ਗੁੱਠਾਂ ਭਰ ਕੇ ਲਿਆ ਕੇ ਸੁੱਟਦੇ ਆ।
Ludhiana ਦਾ ਲੱਕੜ ਪੁਲ ਦਾ ਉਦਘਾਟਨ ਮਦਨ ਲਾਲ ਬੱਗਾ ਵੱਲੋਂ ਕੀਤਾ ਗਿਆ ਵਾ, ਕਿਉਂਕਿ ਇਸ ਪੁਲ ਦੀ ਕਾਫੀ ਨਾਜ਼ੁਕ ਸਥਿਤੀ ਸੀਗੀ ਕਾਫੀ ਸਾਲਾਂ ਤੋਂ ਤੇ ਕਾਫੀ ਦਿਨਾਂ ਤੋਂ, ਕਿਉਂਕਿ ਬਰਸਾਤਾਂ ਦੇ ਕਾਰਨ ਇਸ ਪੁਲ ਦੇ ਉੱਤੇ ਕਾਫੀ ਖੱਡੇ ਹੋ ਗਏ ਸੀਗੇ। ਖੱਡਿਆਂ ਦੇ ਕਾਰਨ ਕਾਫੀ ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਸੀਗੇ ਤੇ ਉਹਨਾਂ ਦੀ ਕਈਆਂ ਦੀ ਜਾਨਾਂ ਵੀ ਗਈਆਂ। ਤੇ ਉਸ ਨੂੰ ਦੇਖਦੇ ਹੋਏ ਅੱਜ ਪ੍ਰਸ਼ਾਸਨ ਦੇ ਵੱਲੋਂ ਤੇ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਉਦਘਾਟਨ ਕਰਕੇ ਇਸ ਸੜਕ ਦਾ ਨਿਰਮਾਣ ਕੀਤਾ ਜਾ ਰਿਹਾ, ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਤਾਂ ਕਿ ਆਮ ਜਨਤਾ ਨੂੰ ਜਿਹੜਾ ਖੱਜਲ ਖੁਆਰ ਨਾ ਹੋਣਾ ਪਵੇ। ਗੱਲਬਾਤ ਕਰਦੇ ਹਾਂ ਸੀਨੀਅਰ ਡਿਪਟੀ ਰਾਕੇਸ਼ ਪ੍ਰਾਸ਼ਰ ਜੀ ਨਾਲ, ਆਖਿਰਕਾਰ ਮਟੀਰੀਅਲ ਕਿਸ ਤਰ੍ਹਾਂ ਵਰਤਿਆ ਜਾਏਗਾ, ਕਿਉਂਕਿ ਮਟੀਰੀਅਲ ਦੇ ਉੱਤੇ ਕਾਫੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਮਟੀਰੀਅਲ ਜਿਹੜਾ ਵਾ ਉਹ ਠੇਕੇਦਾਰ ਕਿਤੇ ਨਾ ਕਿਤੇ ਲੋ ਕੁਆਲਿਟੀ ਦਾ ਯੂਜ਼ ਕਰਦੇ ਨੇ, ਕਿਉਂਕਿ ਜਿਹੜੀ ਸੜਕ ਹੁਣ ਇਸ ਟਾਈਮ ਬਣ ਰਹੀ ਹੈ ਤੁਹਾਡੇ ਸਾਹਮਣੇ, ਕਿਉਂਕਿ ਇਸ ਦੇ ਨਾਲ ਚਲਦੇ ਚਲਦੇ ਇਹ ਕੁਝ 2 ਮਹੀਨਿਆਂ ਦੇ ਵਿੱਚ ਵੀ ਖਰਾਬ ਹੋ ਜਾਂਦੀ ਹੈ। ਪਰ ਰਾਕੇਸ਼ ਪ੍ਰਾਸ਼ਰ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਇਹ ਸਵਾਲ ਜ਼ਰੂਰ ਠੀਕ ਆ ਤੁਹਾਡਾ, ਕਿਉਂਕਿ ਮਟੀਰੀਅਲ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਅਸੀਂ। ਤੇ ਇਸ ਨੂੰ ਲੈ ਕੇ ਹੀ ਰਾਕੇਸ਼ ਪ੍ਰਾਸ਼ਰ ਜੀ ਵੱਲੋਂ ਕਿਹਾ ਗਿਆ ਵਾ ਕਿ ਮਟੀਰੀਅਲ ਬਿਲਕੁਲ ਹਾਈ ਕੁਆਲਿਟੀ ਦਾ ਵਰਤਿਆ ਜਾਏਗਾ, ਤਾਂ ਕਿ ਇਹ ਸੜਕ ਜਿਹੜੀ ਹੈ ਅੱਜ ਬਣਾ ਰਿਹਾ ਤਾਂ 3 ਸਾਲਾਂ ਤੱਕ ਕੋਈ ਵੀ ਜਿਹੜੀ ਸੜਕ ਟਸ ਤੋਂ ਮਸ ਖਰਾਬ ਜਿਹੜੀ ਹੈ ਨਹੀਂ ਹੋਵੇਗੀ। ਗੱਲਬਾਤ ਕਰਦੇ ਹਾਂ ਕਿਹੋ ਜਿਹਾ ਮਟੀਰੀਅਲ ਇਸ ਦੇ ਵਿੱਚ ਵਰਤਿਆ ਜਾਏਗਾ, ਕੀ ਹੈ ਬਰਸਾਤਾਂ ਜੇ ਕਿ ਉਹ ਹੋਣਗੀਆਂ ਜਾਂ ਖਰਾਬ ਹੋਣਗੇ ਕਿ ਨਹੀਂ ਹੋਏਗਾ। ਕਾਫੀ ਨਾਜ਼ੁਕ ਹਾਲਾਤ ਸੀਗੇ ਇੱਥੇ, ਕਾਫੀ ਲੋਕ ਪਰੇਸ਼ਾਨ ਵੀ ਸੀਗੇ, ਕਾਫੀ ਸੜਕ ਹਾਦਸੇ ਵੀ ਇੱਥੇ ਹੋਏ ਨੇ।
ਲੋਕਾਂ ਨੂੰ ਬੈਨੀਫਿਟ ਮਿਲਣਾ।
ਉਹਨੂੰ ਮੱਦੇਨਜ਼ਰ ਰੱਖਦੇ ਹੋਏ 1.5 ਕਰੋੜ ਦਾ ਇਹ ਟੈਂਡਰ ਪਾਸ ਹੋਇਆ।
ਟੈਕਸ ਦਾ ਪੈਸਾ ਹੈ। ਤੁਸੀਂ ਜਿਹੜੀ ਰੋਜ਼ ਕਲੈਕਸ਼ਨ ਸਾਨੂੰ ਕਾਰਪੋਰੇਸ਼ਨ ਨੂੰ ਦਿੰਦੇ ਹੋ, ਸਰਕਾਰ ਨੂੰ ਦਿੰਦੇ ਹੋ, ਤੇ ਉਹਦੀ ਵਾਪਸੀ ਕਰੋ।
ਥੋੜ੍ਹਾ ਤੁਹਾਨੂੰ ਪਤਾ ਕਿ ਫਾਈਨਾਂਸ ਕਮੇਟੀ ਕੰਮ ਕੋਈ ਵੀ ਹੋਣਾ ਹੁੰਦਾ, ਉਹ ਪਾਸ ਹੁੰਦਾ, ਉਸ ਤੋਂ ਬਾਅਦ ਟੈਂਡਰ ਲੱਗਦੇ ਆ, ਉਹਦੇ ਕਰਕੇ ਥੋੜ੍ਹਾ ਰੁਕਿਆ ਸੀ।
ਨਹੀਂ ਤਾਂ ਪਿਛਲੀਆਂ ਰਵਾਇਤੀ ਪਾਰਟੀ ਕੀ ਕਰਦੀਆਂ ਸੀ? ਆਖਦੀ ਚੱਲ ਜੀ ਕਰਤਾ, ਹੋ ਗਿਆ ਹੋ ਗਿਆ, ਤੇ ਫਿਰ ਮਾਫੀ ਮੰਗ ਲਈ, ਮਾਫੀ ਦੇ ਦਿਓ ਜੀ, ਅਗਲੀ ਵਾਰੀ ਕਰਦੇ ਹਾਂ।
ਹੁਣ ਇਹਦੇ ਵਰਕ ਆਰਡਰ ਦੇ ਤੇ ਅੱਜ ਕੰਮ ਦਾ ਉਦਘਾਟਨ ਕੀਤਾ। ਮੇਅਰ ਸਾਹਿਬ ਮਦਨ ਲਾਲ ਬੱਗਾ ਜੀ, MLA, ਕਮਿਸ਼ਨਰ ਸਾਹਿਬ, ਡਿਪਟੀ ਮੇਅਰ, ਸਾਰੇ ਅਸੀਂ ਆ ਕੇ ਮਹੂਰਤ ਕੀਤਾ ਵਾ।
ਦੇਖੋ, ਮਾਫੀ ਵਾਲਾ ਕੋਈ ਸਵਾਲ ਨਹੀਂ ਹੈ। ਸਾਡੇ ਕੋਲ ਤਾਂ ਇੱਕੋ ਹੀ ਹੈ, ਅਸੀਂ ਕੰਮ ਕਰਕੇ ਜਾਵਾਂਗੇ। ਜੇ ਕੰਮ ਕਰ ਦਿੱਤਾ ਜੀ, ਵੋਟਾਂ ਪਾਓ। ਜੇ ਕੰਮ ਨਾ ਕੀਤਾ ਤਾਂ ਬਿਲਕੁਲ ਵੋਟਾਂ ਨਹੀਂ ਪਾਉਣੀ।
ਤੇ ਇਹ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨੂੰ ਜੋੜਦਾ। ਇਹ ਪੁਲ ਤੇ ਹਜ਼ਾਰਾਂ ਬੰਦਾ ਰੋਜ਼ ਦਾ ਨਿਕਲਦਾ। ਇਹਦੀ ਵਾਕਈ ਤੁਹਾਡੀ ਗੱਲ ਸਹੀ ਹੈ ਵੀ ਨਾਜ਼ੁਕ ਸਥਿਤੀ ਸੀ। ਅਸੀਂ ਵੀ ਰੋਜ਼ ਨਿਕਲਦੇ ਸੀ, ਸਾਨੂੰ ਵੀ ਮਹਿਸੂਸ ਹੁੰਦਾ ਸੀ, ਪਰ ਟੈਂਡਰ ਲੱਗਣ ਕਰਕੇ ਉਹਦੇ ਕਰਕੇ ਲੇਟ ਹੋ ਗਿਆ ਤੇ ਉਸ ਕਰਕੇ ਅੱਜ ਕੰਮ ਦਾ ਉਦਘਾਟਨ ਕੀਤਾ।
ਚਾਰ ਮਾਰਕੀਟਾਂ ਨੇ ਮੇਨ, ਸਭ ਤੋਂ ਵੱਡਾ ਚੋੜਾ ਬਾਜ਼ਾਰ, ਸੈਕੰਡ ਅਕਾਲਗੜ੍ਹ ਮਾਰਕੀਟ, ਥਰਡ ਦੇਸੀ ਮਾਰਕੀਟ, ਚੌਥੀ ਨਿਜ਼ਾਮੀ ਰੰਗ ਮਾਰਕੀਟ, ਉਸ ਤਰ੍ਹਾਂ ਸਿੱਧਾ ਮਾਰਕੀਟ।
ਇਹ 3 ਦਿਨਾਂ 'ਚ ਤੁਹਾਨੂੰ ਸਾਰੀ ਸੜਕ ਪੁਲ ਸਾਰਾ ਨਵਾਂ ਮਿਲੇਗਾ।
ਮਾਰਕੀਟਾਂ ਇੰਨੀਆਂ ਨੇ ਜਿਹੜੇ
ਮਟੀਰੀਅਲ ਕਿਸ ਤਰ੍ਹਾਂ ਵਰਤਿਆ ਜਾ ਰਿਹਾ ਹੈ?
ਮਟੀਰੀਅਲ ਦਾ ਅਸੀਂ ਖਾਸ ਧਿਆਨ ਰੱਖਿਆ।
ਲੋਕੀ ਅਪ ਡਾਊਨ ਕਰਦੇ ਆ, ਉਹਨਾਂ ਦੇ ਘਰ ਜਿਹੜੇ ਨੇ ਸੜਕ ਲਾਈਨ 'ਚ ਨੇ, ਕਾਰੋਬਾਰ ਪੁਰਾਣੇ ਸ਼ਹਿਰ ਕਰਕੇ ਉਹਨਾਂ ਵਾਸਤੇ ਇੱਕ ਦਿੱਕਤ ਸੀ।
ਕਮਿਸ਼ਨਰ ਸਾਹਿਬ ਨੇ ਵੀ ਹੁਣ ਦੱਸਿਆ ਸਾਰਿਆਂ ਨੂੰ, ਵੀ ਪ੍ਰੈਸ ਨੂੰ ਵੀ ਦੱਸਿਆ ਵੀ ਇਹ 3 ਸਾਲ ਦਾ ਠੇਕੇਦਾਰ ਜਿਹੜਾ ਵੀ ਬਣਾ ਰਿਹਾ, 3 ਸਾਲ ਦੀ ਮੇਨਟੇਨੈਂਸ ਉਹਨੇ ਕਰਨੀ ਆ।
ਕਿਉਂਕਿ ਉਹ ਆਰਾਮ ਨਾਲ ਸੜਕ ਤੋਂ ਲੰਘ ਕੇ ਜਾਣਗੇ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਬੜਾ ਬੈਨੀਫਿਟ।
ਜੇ ਕੋਈ ਨੁਕਸ ਪੈਂਦਾ ਜਾਂ ਕੁਛ ਪੈਂਦਾ, ਉਹ ਠੀਕ ਕਰੂਗਾ, ਉਹਦੀ ਜ਼ਿੰਮੇਵਾਰੀ ਹੈ।
ਬੱਗਾ ਜੀ ਵਿਧਾਇਕ ਨਾਰਥ ਦੇ ਸਾਡੇ ਨਾਲ ਜੁੜੇ ਨੇ। ਮਤਲਬ ਬੱਗਾ ਜੀ, ਕਿਸ ਤਰ੍ਹਾਂ ਦੇ ਪੁਲ ਦੇ ਨਿਰਮਾਣ ਕੀਤਾ ਜਾ ਰਿਹਾ ਹੈ? ਮਟੀਰੀਅਲ ਨੂੰ ਲੈ ਕੇ ਕਾਫੀ ਸਵਾਲ ਚੱਕੇ ਜਾਂਦੇ ਨੇ।
ਦੇਖੋ, ਮਟੀਰੀਅਲ ਦਾ ਜਿਹੜਾ ਸਵਾਲ ਹੈ ਉਹ ਮੈਂ ਡਿਸਕਸ਼ਨ ਦੇ ਵਿੱਚ ਤੁਹਾਨੂੰ ਦੱਸਦਾ, ਪਰ ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੋਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਸ਼ਹਿਰ ਵਾਸੀਆਂ ਦੀ ਡਿਮਾਂਡ ਇਕੱਲਾ ਨਾਰਥ ਨਹੀਂ ਹੈ, ਇਹਦੇ ਵੈਸਟ ਵੀ ਹੈ, ਇਹਦੇ ਈਸਟ ਵੀ ਆ ਜਾਣਾ, ਇਹਦੇ ਸੈਂਟਰ ਵੀ ਆ ਜਾਣਾ, ਇਹਦੇ 'ਚ ਗਿੱਲ ਵੀ ਆਏਗਾ, ਕਿਉਂਕਿ ਪੁਰਾਣਾ ਸ਼ਹਿਰ ਜਿਹੜਾ ਉਸ ਨੂੰ ਜੋੜਨ ਦਾ ਪੁਲ ਕੰਮ ਕਰਦਾ। ਔਰ ਪੁਲ ਬਣਿਆ ਕਾਫੀ ਦੇਰ ਤੋਂ ਹੋਇਆ। ਪਹਿਲਾਂ ਪੁਰਾਣਾ ਲੱਕੜ ਵਾਲਾ ਪੁਲ ਹੁੰਦਾ ਸੀ ਤੇ ਉਸ ਤੋਂ ਪੁਲ ਬਣ ਗਿਆ। ਪੁਲ ਬਣਦਾ ਪੁਲ ਦੇ ਉੱਪਰ ਕਾਫੀ ਖਸਤਾ ਹਾਲਤ ਹੋ ਗਈ ਸੀ, ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ, ਐਕਸੀਡੈਂਟ ਵੀ ਹੁੰਦੇ ਸੀ ਔਰ ਤਕਰੀਬਨ ਮੋਟਰਸਾਈਕਲ, ਬਾਈਕ ਦੇ ਸਕੂਟਰਾਂ ਨੂੰ ਬਹੁਤ ਦਿੱਕਤ ਸੀਗੀ। ਇਸ ਕਰਕੇ ਕਾਫੀ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ ਔਰ ਕਮਿਸ਼ਨਰ ਸਾਹਿਬ ਨੇ ਬੜੀ ਪੇਨ ਲੈ ਕੇ, ਕਮਿਸ਼ਨਰ ਕਾਰਪੋਰੇਸ਼ਨ ਔਰ ਮੇਅਰ, ਮੈਂ, ਸਾਰਿਆਂ ਨੇ ਆਪਾਂ ਰਲ ਮਿਲ ਕੇ ਡਿਸਾਈਡ ਕੀਤਾ ਐਮਰਜੈਂਸੀ ਜਲਦੀ ਤੋਂ ਜਲਦੀ ਪੁਲ ਦਾ ਕੰਮ ਕਰਵਾਈਏ। ਇਹ ਕੰਮ ਅਸੀਂ ਪਾਸ ਕਰਵਾ ਲਿਆ ਤਕਰੀਬਨ 1.5 ਕਰੋੜ ਦੀ ਲਾਗਤ ਦੇ ਨਾਲ, ਮਾਲਕਦਮ ਤੋਂ ਪਵੀਲੀਅਨ ਮਾਲ ਤੱਕ ਔਰ ਪਵੀਲੀਅਨ ਮਾਲ ਤੋਂ ਮਾਤਨੀ ਚੌਂਕ ਤੱਕ, ਇਹ ਦੋਨੋਂ ਸਾਈਡਾਂ ਨੇ, ਦੋਨੋਂ ਬਣ ਜਾਣਗੀਆਂ। ਇਹਦੇ ਵਿੱਚ ਪਾਰ ਜਿਹੜਾ ਸੀਗਾ KVM school ਦੇ ਨਾਲ ਆਰੀਆ ਕਾਲਜ ਨਾਲ ਵਾਲੀ ਸੜਕ ਹੈ, ਉਹ ਵੀ ਵਿੱਚ ਇਹਦੇ ਬਣ ਗਈ ਹੈ। ਔਰ ਤਕਰੀਬਨ ਇਹਦੀ 3 ਸਾਲ ਦੀ ਗਰੰਟੀ ਹੈ। 3 ਸਾਲ ਠੇਕੇਦਾਰ ਦੀ ਸਾਰੀ ਰਿਪੇਅਰ ਵੀ ਕਰੇਗਾ। ਜਿਹੜਾ ਅਸੀਂ ਮੈਨੂੰ ਸਵਾਲ ਕੀਤਾ ਸੀ ਕਿ ਅੱਜ ਕੱਲ੍ਹ ਸਵਾਲ ਉੱਠਦੇ ਆ, 3 ਸਾਲ ਦੀ ਠੇਕੇਦਾਰ ਨੂੰ ਕਹਿ ਦਿੱਤਾ ਵੀ ਸਾਰੀ ਰਿਪੇਅਰ ਤੇਰੀ ਹੋਏਗੀ, ਕੋਈ ਉਹਦੇ 'ਤੇ ਨੁਕਸਾਨ ਦਾ ਤੇਰੀ ਜ਼ਿੰਮੇਵਾਰੀ ਹੋਏਗੀ। 3 ਸਾਲ ਦਾ ਅਸੀਂ ਨਾਲ ਉਹਨੂੰ ਬਾਉਂਡ ਕਰ ਦਿੱਤਾ।
ਅੱਛਾ ਸਰ, ਹੋਰ ਜਿਹੜੀਆਂ ਤੁਹਾਡੇ ਹਲਕੇ ਸੜਕਾਂ ਨੇ, ਉਹ ਵੀ ਜਿਹੜੀਆਂ ਨਾਜ਼ੁਕ ਹਾਲਾਤ ਬਣੇ ਪਏ ਨੇ ਹਨਾ, ਉਹ ਕਾਫੀ ਜ਼ਿਆਦਾ ਸਮੱਸਿਆ ਦਿੰਦੀ ਹੈ। ਤੁਸੀਂ ਵੀ ਜੇਕਰ ਲੰਘਦੇ ਉੱਥੋਂ ਕਾਫੀ ਤੁਹਾਨੂੰ ਦਿਖਦਾ ਹੋਏਗਾ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਜੀ ਕਿਤੇ ਨਾ ਕਿਤੇ ਉਹਨਾਂ ਦੇ ਸਵਾਲ ਜਦੋਂ ਅਸੀਂ ਚੱਕਦੇ ਹਾਂ, ਉਹ ਕਹਿੰਦੇ ਕਿ ਸਾਨੂੰ ਹਜੇ ਪਿੱਛੋਂ ਟੈਂਡਰ ਨਹੀਂ ਪਾਸ ਹੋਇਆ। ਕੀ ਟੈਂਡਰ ਦਾ?
ਨਹੀਂ ਨਹੀਂ, ਮੇਰੇ ਹਲਕੇ ਦੇ ਜਿੰਨੇ ਕੰਮ ਨੇ ਸਾਰਿਆਂ ਦੇ ਟੈਂਡਰ ਪਾਸ ਹੋ ਚੁੱਕੇ। ਜਿਹੜਾ ਤੁਹਾਨੂੰ ਕਹਿ ਰਿਹਾ ਉਹ ਗਲਤ ਕਮੈਂਟਸ ਕਰ ਰਿਹਾ। ਮੇਰੇ ਹਲਕੇ ਦਾ ਕੋਈ ਐਸਾ ਕੰਮ ਨਹੀਂ ਜਿਹੜਾ ਪਾਸ ਨਹੀਂ ਹੈ। ਔਰ ਜਿੱਥੇ ਇੱਥੇ ਬਰਸਾਤਾਂ ਲੰਮੀਆਂ ਹੋਣ ਕਰਕੇ ਕੰਮ ਡਿਲੇ ਹੋਏ ਨੇ, ਉਹ ਸਾਰੇ ਕੰਮ ਕੰਪਲੀਟ ਹੋਏ ਨੇ। ਮੇਰੀਆਂ ਸੜਕਾਂ ਦੇ ਨਾਲ ਨਾਲ ਬਣੀ ਜਾ ਰਹੀਆਂ ਨੇ। ਕਿਤੇ ਜਿੱਥੇ ਕੋਈ ਪੈਚ ਵਰਕ ਹੋਣ ਵਾਲਾ ਪੈਚ ਵਰਕ ਕਰਵਾ ਰਹੇ, ਜਿਹੜੀ ਮੇਜਰ ਸੜਕ ਜਿੱਥੇ ਬਣਨ ਵਾਲੀ ਹੈ, ਜ਼ਿਆਦਾ ਟੋਏ ਟਿੱਬੇ ਨੇ, ਉਹ ਅਸੀਂ ਤਕਰੀਬਨ ਸਾਰੀਆਂ ਸੜਕਾਂ ਬਣਾ ਦੇਣੀਆਂ। ਇੱਕ ਮਹੀਨੇ ਵਿੱਚ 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 ਸਾਰੀਆਂ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਸਾਰੀਆਂ ਕੰਮ ਕੰਪਲੀਟ ਹੋ ਜਾਣੇ ਨੇ।
ਬਿਲਕੁਲ, ਜਿਹੜੇ ਡੰਪ ਜਿਹੜੇ ਹੈਗੇ ਨੇ ਖੁੱਲੇ ਹੋਏ ਨੇ।
ਕੂੜੇ ਡੈਂਪ ਵਾਲੇ ਉਹ ਅਸੀਂ ਹੁਣ ਦੇਖਣ ਜਾ ਰਹੇ ਹਾਂ ਉੱਥੇ ਹੀ। ਮੈਂ ਕਹਾਂਗਾ ਤੁਸੀਂ ਬੇਸ਼ੱਕ ਨਾਲ ਸਾਡੇ ਆਓ ਔਰ ਅਸੀਂ ਚੀਫ ਸਾਹਿਬ ਨੂੰ ਬੁਲਾ ਲਿਆ ਇੱਥੇ।
ਤਕਰੀਬਨ ਅਸੀਂ ਇੱਕ ਘੰਟਾ ਮੀਟਿੰਗ ਕੀਤੀ ਹੈ। ਮੈਂ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਨੇ, ਸਾਡੇ senior deputy mayor, deputy mayor ਸਾਰੇ ਇਕੱਠੇ ਬੈਠ ਕੇ ਮੀਟਿੰਗ ਕੀਤੀ ਹੈ। ਉਹਦੇ ਵਿੱਚ ਅਸੀਂ ਬਿਲਕੁਲ ਜ਼ੀਰੋ ਲੈਵਲ ਤੇ ਆਪ ਉਤਰ ਜਾਣਾ, ਉਤਰ ਕੇ ਸਾਰਾ ਸਿਸਟਮ ਜਿਹੜਾ ਵੀ ਅਸੀਂ ਆਪ ਦੇਖ ਕੇ ਕਰਾਂਗੇ।
ਕਿਉਂਕਿ LUDHIANA ਦੇ ਵਿੱਚ ਡੇਂਗੂ ਦੇ ਕੇਸਿਸ ਕਾਫੀ ਜ਼ਿਆਦਾ ਸੈਂਸਿਟਿਵ ਹੋਏ ਪਏ ਨੇ, ਕਿਉਂਕਿ ਸਪੋਰਟਸ ਇਲਾਕੇ ਦੇ ਵਿੱਚ ਕਾਫੀ ਡੇਂਗੂ ਦੇ ਕੇਸਿਸ ਆਏ ਨੇ ਬਹੁਤ ਜ਼ਿਆਦਾ, ਜਿਹੜੇ ਕਿ ਸਿਵਲ ਸਰਜਨ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ, ਬੜੀ ਲੰਬੀ ਲਿਸਟ ਜਾਰੀ ਕੀਤੀ ਗਈ ਹੈ, ਉਸ ਨੂੰ ਲੈ ਕੇ ਕਾਫੀ ਹੈ ਇੱਕ ਮੌਤ ਦਾ ਕਾਰਨ ਵੀ ਬਣਦਾ ਪਿਆ।
ਹਾਂ, ਮੈਂ ਤਾਂ ਨਹੀਂ, ਬਿਲਕੁਲ ਇਹ ਸਾਡੀ ਕਿਤੇ ਨਾ ਕਿਤੇ ਅਣਗਹਿਲੀ ਹੈਗੀ ਹੈ, ਅਸੀਂ ਹੁਣ ਦੂਰ ਕਰਨਾ। ਇੱਕ ਦੋ ਦਿਨ ਦੇ ਵਿੱਚ ਅਸੀਂ ਬਿਲਕੁਲ ਕਰ ਦੇਣਾ। ਤੁਸੀਂ ਦੇਖੋਗੇ ਸਾਡੀਆਂ ਟਰਾਲੀਆਂ ਲੱਗ ਗਈਆਂ ਨੇ, ਅਸੀਂ ਬਿਲਕੁਲ ਇਹਨੂੰ ਸਾਫ਼ ਕਰ ਦੇਣਾ। ਜਿਹੜੇ ਬੰਦੇ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਨੇ, ਉਹ ਘਰਾਂ ਤੋਂ ਕੂੜਾ ਪੈਸੇ ਲੈ ਕੇ ਕਲੈਕਸ਼ਨ ਕਰਕੇ ਇੱਦਾਂ ਹੀ ਢੇਰ ਲਾ ਕੇ ਚਲੇ ਜਾਂਦੇ ਆ, ਪਰ ਜਿਹੜਾ ਸਾਡਾ ਮੁਲਾਜ਼ਮ ਹੈ ਸਰਕਾਰੀ, ਉਹ ਕੰਪੈਕਟਰ ਦੇ ਉੱਪਰ ਲੈ ਕੇ ਜਾਂਦਾ। ਅਸੀਂ ਬਿਲਕੁਲ ਨਿਗਰਾਨ ਕਮੇਟੀ ਬਣਾ ਕੇ ਬੰਦੇ ਇੱਥੇ ਬਿਠਾਵਾਂਗੇ। ਜਿਹੜੇ ਬਾਹਰੋਂ ਕਲੈਕਸ਼ਨ ਕਰਕੇ ਪ੍ਰਾਈਵੇਟ ਤੌਰ ਤੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਹਾਂਗੇ ਜਾਂ ਤਾਂ ਡੈਂਪ ਦੇ ਅੰਦਰ ਲੈ ਕੇ ਜਾਓ, ਡੈਂਪ ਦੇ ਅੰਦਰ ਲੈ ਕੇ ਜਾਓ, ਨਹੀਂ ਤੇ ਤੁਸੀਂ ਆਪਣਾ ਇੰਤਜ਼ਾਮ ਆਪ ਕਰੋ, ਕਿਉਂਕਿ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਕਰਨਾ ਹੈ। ਇਹ ਪੋਸ਼ ਏਰੀਆ, ਸਿਵਲ ਲਾਈਨ ਦਾ ਏਰੀਆ। ਮੈਂ ਦੇਖ ਰਿਹਾ ਦੋ ਤਿੰਨ ਜਗ੍ਹਾ ਤੋਂ ਅੱਗ ਵੀ ਲੱਗੀ ਹੋਈ ਹੈ ਔਰ ਮੈਂ ਕਮਿਸ਼ਨਰ ਸਾਹਿਬ, ਸਾਰੇ ਡਿਪਟੀ, ਸੀਨੀਅਰ ਡਿਪਟੀ ਸਾਰੇ ਅਸੀਂ ਦੇਖਣ ਜਾ ਰਹੇ ਹਾਂ। ਇਹਦਾ ਪੱਕਾ ਹੱਲ ਸੋਲੂਸ਼ਨ ਹੋਏਗਾ। ਅਸੀਂ ਮੀਟਿੰਗ ਕਰਕੇ ਇਸੇ ਬੇਸ ਤੇ ਆਏ ਹਾਂ ਕਿ ਅਸੀਂ ਸ਼ਹਿਰ ਦੇ ਵਿੱਚ ਇੱਥੇ ਦੇ ਕੂੜੇ ਦੇ ਡੈਂਪ ਨੇ, ਉਹਨੂੰ ਬਿਲਕੁਲ ਸਾਫ਼ ਸੁਥਰਾ ਬਣਾਉਣਾ।
ਕੂੜਾ ਅੱਗ ਲਾਈ ਜਾ ਰਹੀ ਹੈ।
ਇਹ ਜਿਹੜੇ ਉਹੀ ਬੰਦੇ ਨੇ ਜਿਹਦੇ ਵਿੱਚੋਂ ਪ੍ਰਾਈਵੇਟ ਤੌਰ ਤੇ ਘਰਾਂ 'ਚੋਂ ਕਲੈਕਸ਼ਨ ਕਰਕੇ ਲੈਂਦੇ ਨੇ, ਉਹ ਇੱਥੇ ਆ ਕੇ ਕੂੜੇ ਨੂੰ ਪਲਟ ਕੇ ਉਹ 'ਚ ਲਿਫਾਫੇ 'ਚ ਲੱਭਦੇ ਆ, ਉਹ 'ਚ ਸਮਾਨ ਲੱਭਦੇ ਆ, ਅਲੱਗ-ਅਲੱਗ ਕਰਕੇ ਬਾਕੀ ਸਮਾਨ ਨੂੰ ਅੱਗ ਲਾ ਕੇ ਤੁਰ ਜਾਂਦੇ ਆ। ਇਹ ਸਵੇਰ 3:30 4 ਵਜੇ ਤੋਂ ਸਟਾਰਟ ਕਰ ਦਿੰਦੇ ਆ। ਅਸੀਂ ਹੁਣ ਬਿਲਕੁਲ ਕਮੇਟੀ ਬਣਾ, ਸਾਡੀ ਰਾਤ ਪੈਟਰੋਲਿੰਗ ਹੋਏਗੀ। ਅਸੀਂ ਕਈ ਬੰਦੇ ਫੜੇ ਵੀ ਨੇ, ਜਿਹਨਾਂ ਨੂੰ ਮੈਂ ਦਿਖਾਊਂਗਾ, ਜਿਹੜੇ ਬੰਦੇ ਗੱਠਾਂ ਗੁੱਠਾਂ ਭਰ ਕੇ ਲਿਆ ਕੇ ਸਿੱਟਦੇ ਆ। ਅਸੀਂ ਤੁਹਾਡੇ ਮਾਧਿਅਮ ਤੋਂ ਵਾਰਨਿੰਗ ਵੀ ਕਰ ਰਹੇ ਹਾਂ ਕਿ ਸਾਡੇ ਕੋਲ ਨੰਬਰ ਆ ਜਾਂਦੇ ਨੇ, ਸਾਡੇ ਕੋਲ ਕੈਮਰੇ ਨੇ। ਅਸੀਂ ਇੱਥੇ ਕੈਮਰੇ ਵੀ ਜਿਹੜੇ ਨਹੀਂ ਹੋਣਗੇ ਤੇ ਲਗਾ ਦੇਣੇ ਆ ਕਿ ਜਿਹੜੇ ਬੰਦੇ ਇਸ ਕੈਮਰੇ 'ਚ ਆ ਗਏ, ਉਹਨਾਂ ਦਾ ਚਲਾਨ ਵੀ ਹੋਏਗਾ, ਉਹਨੂੰ ਸਮਾਜ ਨਾਲੋਂ ਬਾਈਕਾਟ ਵੀ ਹੋਏਗਾ।
ਪ੍ਰਾਈਵੇਟ ਬੰਦੇ ਵੀ ਰੱਖੇ ਹੋਏ ਨੇ ਕਈਆਂ ਨੇ ਆਪਣੇ, ਜਿਹੜੇ ਕੰਮ ਨਹੀਂ ਕਰ ਸਕਦੇ, ਜਿਹੜੇ ਮੁਲਾਜ਼ਮ ਵੀ ਨੇ ਕਾਰਪੋਰੇਸ਼ਨ, ਉਹਨਾਂ ਨੇ ਪ੍ਰਾਈਵੇਟ ਬੰਦੇ ਰੱਖੇ ਹੋਏ ਨੇ, ਉਹ ਚੱਕ ਕੇ ਕੂੜਾ ਜਾਂ ਪੁਲ ਦੇ ਥੱਲੇ ਸੁੱਟ ਦਿੰਦੇ ਨੇ ਜਾਂ ਕੁਝ ਕਰ ਦਿੰਦੇ ਨੇ।
ਪਰ ਜਿਹੜਾ ਮੁਲਾਜ਼ਮ ਹੈ ਨਾ, ਉਹ ਪ੍ਰਾਈਵੇਟ ਬੰਦਾ ਨਹੀਂ ਰੱਖ ਸਕਦਾ। ਇਹ ਜਿਹੜੇ ਪ੍ਰਾਈਵੇਟ ਜਿਹੜੀ ਹੋਮ ਡਿਲੀਵਰੀ ਹੁੰਦੀ ਹੈ, ਜਿਹੜੇ ਲੋਕਾਂ ਦੇ ਘਰਾਂ 'ਚ ਲੱਗੇ 50 50 100 100 ਰੁਪਏ ਲੈਂਦੇ ਨੇ, ਉਹ ਇੱਕ ਸਾਰਾ ਕਰਮ ਕਰਦੇ ਆ। ਜਿਹੜਾ ਪ੍ਰਾਈਵੇਟ ਮੁਲਾਜ਼ਮ ਦਾ, ਕਾਰਪੋਰੇਸ਼ਨ ਦਾ ਮੁਲਾਜ਼ਮ ਹੈ, ਉਹਦੀ ਬਿਲਕੁਲ ਡਿਊਟੀ ਨਹੀਂ ਹੈ ਇੱਦਾਂ ਦਾ ਕੰਮ ਕਰਨ ਦੀ। ਉੱਥੇ ਸਾਡੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਪਿਕ ਕਰਕੇ ਲੈ ਕੇ ਜਾਂਦੀਆਂ ਨੇ। ਪਰ ਜਿਹੜੇ ਪ੍ਰਾਈਵੇਟ ਤੌਰ ਤੇ ਰੇਹੜੇ ਲਾ ਕੇ ਚੱਕਦੇ ਆ, ਉਹ ਸਾਰਾ ਕਰਮ ਇਹ ਕਰਦੇ ਆ। ਜਿਵੇਂ ਮੈਂ ਦਿਖਾਊਂਗਾ, ਰੇਹੜਾ ਖੜਾ, ਇਸ ਤਰ੍ਹਾਂ ਹੀ ਇਹਨਾਂ ਨੇ ਚੱਕ ਕੇ ਲਿਆ ਕੇ ਸਮਾਨ ਇੱਦਾਂ ਇਕੱਠਾ ਕਰਕੇ ਉਹ ਜਿਵੇਂ ਢੇਰ ਲਾ ਕੇ ਬੈਠੇ ਸਾਹਮਣੇ ਦੇਖੋ, ਇਹ ਪ੍ਰਾਈਵੇਟ ਤੌਰ ਤੇ ਬੰਦੇ ਨੇ। ਅਸੀਂ ਉਹਨਾਂ ਨੂੰ ਪੁੱਛਾਂਗੇ ਹੁਣ ਲਾਜ਼ਮੀ, ਤੁਸੀਂ ਕਿੱਥੋਂ ਆਏ ਹੋ, ਕੀ ਗੱਲ ਹੈ? ਇਹ ਸਾਰੇ ਇੱਥੇ ਕੂੜਾ ਪਲਟ ਕੇ ਉਹਨੇ ਹੀ ਜਾਂ ਵੇਸਟੇਜ ਜਾਂ ਉਹਨੂੰ ਅੱਗ ਲਾ ਦੇਣੀ ਹੈ। ਅਸੀਂ ਸਾਰੇ ਖਾਲੀ ਕਰਾ ਦੇਣੇ ਆ।
ਤੇ ਕਿਤੇ ਨਾ ਕਿਤੇ ਇਹ ਹਵਾ ਵੀ ਜਿਹੜੀ ਹੈ ਦੂਸ਼ਿਤ ਹੋ ਰਹੀ ਹੈ, ਲੱਗਦਾ ਕਿਤੇ ਨਾ
ਨੱਚ ਰਹੀ ਹੈ, ਦੇਖੋ ਧੂੰਆਂ ਨਿਕਲ ਰਿਹਾ। ਇਹ ਹਾਰਮਫੁਲ ਹੈ ਲੋਕਾਂ ਦੀ ਸਿਹਤ ਵਾਸਤੇ, ਬਹੁਤ ਵੱਡਾ ਨੁਕਸਾਨ ਹੈ। ਮੈਂ ਕਹੂੰਗਾ ਧੂੰਆਂ ਨਿਕਲਦਾ ਦਿਖਾਣ। ਇਹ ਸਾਰੇ ਪ੍ਰਾਈਵੇਟ ਤੌਰ ਤੇ ਇਹਨਾਂ ਨੇ ਕੰਮ ਕੀਤਾ ਹੋਇਆ, ਸਾਡਾ ਮੁਲਾਜ਼ਮ ਨਹੀਂ ਕਰੂਗਾ। ਅਸੀਂ ਬਿਲਕੁਲ ਸ਼ਿਕੰਜਾ ਪ੍ਰਾਈਵੇਟ ਬੰਦਿਆਂ ਤੇ ਕੱਸ ਦੇਣਾ, ਅਸੀਂ ਬਿਲਕੁਲ ਭਜਾਵਾਂਗੇ। ਮੈਂ ਕੱਲ ਚੰਦਰਗੜਪੁਰੀ ਤੋਂ ਭਜਾਏ ਸੀ, ਉਹਦੀ ਮੂਵੀ ਮੇਰੇ ਕੋਲ ਹੈ। ਖੁਦ ਅਸੀਂ ਆਪ ਜਾ ਕੇ ਉਹਨਾਂ ਦਾ ਉੱਥੋਂ ਖਾਲੀ ਕਰਾਇਆ, ਕਿਉਂਕਿ ਇਹ ਲੋਕਾਂ ਨੇ ਰੁਜ਼ਗਾਰ ਬਣਾ ਲਿਆ, ਲੋਕਾਂ ਨੇ ਇੱਕ ਕਿੱਤਾ ਬਣਾ ਲਿਆ, ਉਹ ਅਸੀਂ ਬੰਦ ਕਰਾਉਣਾ ਬਿਲਕੁਲ ਹੀ।
ਬੱਗਾ ਜੀ, ਕਿਤੇ ਨਾ ਕਿਤੇ ਤੁਸੀਂ ਗਰਾਊਂਡ ਵੀ ਬਣਾਏ ਨੇ, ਕਿਤੇ ਨਾ ਕਿਤੇ ਜਗ੍ਹਾ ਖਾਲੀ ਪਈ ਹੈ ਇੱਕ ਤਰ੍ਹਾਂ ਦੀ, ਇੱਥੇ ਕੁਛ ਨਾ ਕੁਛ ਇੱਥੇ ਨੌਜਵਾਨਾਂ ਦੇ ਲਈ ਕੁਛ ਬਣਾਇਆ ਜਾਏਗਾ ਕੁਛ?
ਐਕਚੁਅਲੀ ਇਹ ਜਿਹੜੀ ਜਗ੍ਹਾ ਨਾ, ਇਹ ਕਾਰਪੋਰੇਸ਼ਨ ਦੀ ਨਹੀਂ ਹੈ, ਇਹ GLADA ਦੀ ਜਗ੍ਹਾ ਹੈ, GLADA ਦੀ ਹੈ, ਕਾਰਪੋਰੇਸ਼ਨ ਦੀ ਨਹੀਂ ਹੈ। ਇੱਕ ਚੀਜ਼ ਇੱਥੇ ਮਾਰਕੀਟ ਬਣਨੀ ਹੈ ਬਹੁਤ ਵੱਡੀ, ਇਹ ਮਾਰਕੀਟ ਦੀ ਜਗ੍ਹਾ ਹੈ ਔਰ ਬਾਕੀ ਪਾਰਕਿੰਗ ਵਾਸਤੇ ਹੈ। ਜਿਹੜੇ ਮੇਰੇ ਕੋਲ ਨੀਚੇ ਸਪੇਸ ਸੀਗੇ ਮਿਲੇ ਹੋਏ, ਉਸ ਸਪੇਸ ਦੇ ਲਈ ਮੈਂ ਬੱਚਿਆਂ ਵਾਸਤੇ ਖੇਡਣ ਵਾਸਤੇ ਬਣਾਤਾ, ਬੈਡਮਿੰਟਨ ਦਾ ਬਣਾਤਾ, ਵਾਲੀਬਾਲ ਦਾ ਬਣਾਤਾ, ਸਲੇਮ ਟਾਬਰੀ ਕ੍ਰਿਕਟ ਦਾ ਬਣਾਤਾ, ਜਲੰਧਰ ਬਾਈਪਾਸ ਚੌਂਕ ਵਾਲੀਬਾਲ ਦਾ ਬਣਾਤਾ। ਇਸੇ ਤਰ੍ਹਾਂ ਹੀ ਹਰ ਵਾਰਡ ਦੇ ਵਿੱਚ ਮੈਂ ਸਾਰੇ ਕ੍ਰਿਕਟ ਦੇ, ਵਾਲੀਬਾਲ ਦੇ, ਬੈਟ, ਜਿੱਥੇ ਤੇ ਲੋਕੇਸ਼ਨ ਜਿਸ ਤਰ੍ਹਾਂ ਦੀ ਹੈਗੀ ਹੈ, ਜੋ ਕਹਿੰਦਾ ਮੈਂ ਬੈਡਮਿੰਟਨ ਖੇਡਣਾ, ਬੈਡਮਿੰਟਨ ਦਾ ਕੋਰਟ ਬਣਾ ਦੇਣਾ। ਤਕਰੀਬਨ ਮੈਂ ਸਾਰੇ ਪਾਸ ਕਰਵਾ ਲਏ ਹੋਏ ਆ। ਇੱਕ ਦੋ ਦਿਨ ਤੁਸੀਂ ਦੇਖੋਗੇ ਸਾਰੇ ਜਗ੍ਹਾ ਤੇ ਮਹੂਰਤ ਹੋ ਜਾਣੇ ਆ। ਜਿਸ ਤਰ੍ਹਾਂ ਪੁਕਾਰ ਨਗਰ ਆ ਗਰਾਊਂਡ ਹੈ, ਉੱਥੇ ਕ੍ਰਿਕਟ ਦਾ ਬਣਾਇਆ ਸੀ, ਉੱਥੇ ਕ੍ਰਿਕਟ ਮੁੰਡੇ ਬੱਚਿਆਂ ਦੀ ਡਿਮਾਂਡ ਹੈ ਕ੍ਰਿਕਟ ਦੇ ਦਿਓ, ਕ੍ਰਿਕਟ ਦਾ ਬਣਾ ਕੇ ਦੇਣ ਲੱਗੇ ਆ। ਇਸੇ ਤਰ੍ਹਾਂ ਹੀ ਜੇਕਰ ਮੇਰੇ 16 ਵਾਰਡ ਨੇ, 16 ਵਾਰਡਾਂ ਦੇ ਵਿੱਚ ਹੀ ਇੱਕ ਇੱਕ ਦੋ ਦੋ ਗਰਾਊਂਡ ਸੀ, ਜਿੱਥੇ ਸਾਡਾ ਸਪੇਸ ਪਿਆ ਅਸੀਂ ਬਣਾ ਦਿੰਦੇ ਹਾਂ।
ਅੱਛਾ, ਕਈ ਕਈ ਅਫਸਰ ਜਿਹੜੇ ਅੰਦਰ ਰਹਿੰਦੇ ਨੇ, ਅੰਦਰ ਕੁਆਟਰ ਹੈਗੇ ਨੇ, ਉਹ ਕਈ ਬਿਮਾਰ ਹੋਏ ਨੇ, ਕਈ ਉਹਨਾਂ ਦੇ ਕੇਸਿਸ ਵੀ ਆਏ ਨੇ, ਸਿਵਲ ਹਸਪਤਾਲ ਦੇ ਵਿੱਚ ਐਡਮਿਟ ਹੋਏ ਨੇ, ਕਈ ਡੀਐਮਸੀ ਵਿੱਚ ਐਡਮਿਟ ਹੋਏ ਨੇ। ਜਿਹੜੇ ਕਚਰਾ ਬਹੁਤ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਇਹ ਕਿੰਨੀ ਕੁ ਦੇਰ ਤੱਕ ਇਹਨਾਂ ਨੂੰ ਸਾਫ਼?
ਨਹੀਂ ਨਹੀਂ, ਬਿਲਕੁਲ। ਮੈਂ ਦੇਖੋ ਨਾ, ਆਹ ਸਾਰੀ ਦੀਵਾਰ ਮੈਂ ਬਣਵਾਈ ਹੈ। ਆ ਤੁਸੀਂ ਦੇਖੋਗੇ ਨਾ, ਇਹ ਉਹਨਾਂ ਦੀ ਸੇਫਟੀ ਵਾਸਤੇ ਬਣਾਈ ਹੈ, ਨਹੀਂ ਤਾਂ ਬਰਸਾਤ 'ਚ ਕਚਰਾ।
ਪੁਲ ਦੇ ਥੱਲੇ ਜਿਹੜੇ ਹੈਗਾ।
ਸਰ, ਮੈਂ ਸਾਰਾ ਸਾਫ਼ ਕਰਾਤਾ, ਤੁਸੀਂ ਨਿਗਾਹ ਮਾਰ ਕੇ ਆਓ। 3 ਦਿਨ ਹੋ ਗਏ ਸਾਨੂੰ ਤੇ 4 ਦਿਨ ਹੋ ਗਏ ਸਫਾਈ ਕਰ ਰਹੇ ਹਾਂ ਅਸੀਂ। ਨੀਚੇ ਅਸੀਂ ਸ਼ੋਪ ਬਣਾ ਕੇ ਸੇਲ ਕਰਾਂਗੇ ਇਹਦੀ, ਸਾਰਾ ਸ਼ੋਪ ਬਣਾ ਦਿਆਂਗੇ ਨੀਚੇ, ਪੂਰੀ ਸਫਾਈ ਹੋਏਗੀ। ਅਸੀਂ ਐਸਟੀਮੇਟ ਬਣਾ ਕੇ ਦੇਤਾ, ਨੀਚੇ ਦਾ ਜਿੰਨਾ ਵੀ ਸ਼ੋਪ ਨੇ, ਸ਼ੋਪ ਬਣ ਜਾਣਗੀਆਂ।
ਬਿਲਕੁਲ, ਜਿਹੜਾ ਸ਼ਰਾਰਤ, ਜਿਹੜਾ ਕਚਰਾ ਫੈਲਾਏਗਾ, ਉੱਤੇ ਕਮਰ ਜਿਹੜੀ ਹੈ ਉੱਤੇ ਕੱਸੀ ਜਾਏਗੀ ਤੇ ਕਾਰਵਾਈ ਜਿਹੜੀ ਕਿ ਉੱਤੇ ਹੋਵੇਗੀ। ਪ੍ਰਾਈਵੇਟ ਕੂੜੇ ਕਚਰਾ ਨੂੰ ਜਿਹੜੇ ਕਿਹਾ ਜਾਏਗਾ ਕਿ ਤੁਸੀਂ ਸਾਵਧਾਨ ਰਹੋ, ਕਿਉਂਕਿ ਇਹ ਕਚਰਾ ਜਿਹੜਾ ਜਲਾ ਦਿੰਦੇ ਹੋ ਜਦੋਂ, ਉਸ ਤੋਂ ਬਾਅਦ ਇਹ ਹਾਨੀਕਾਰਕ ਹੁੰਦਾ ਵਾ। ਇਹ ਧੂੰਆਂ ਉੱਡਦਾ ਹੋਇਆ ਤੁਸੀਂ ਦੇਖ ਪਾ ਰਹੇ ਹੋ। ਇਹ ਧੂੰਆਂ ਕੋਈ ਕਿਤੇ ਕਿਸੇ ਨੇ ਕਚਰੇ ਦੇ ਵਿੱਚ ਅੱਗ ਲਾ ਕੇ ਉਸ ਤੋਂ ਬਾਅਦ ਹਵਾ ਨੂੰ ਦੂਸ਼ਿਤ ਵੀ ਕੀਤਾ ਹੋਇਆ। ਦੂਸ਼ਿਤ ਕਰਨ ਤੋਂ ਬਾਅਦ ਹੁਣ ਕਚਰਾ ਜਿਹੜਾ ਕਿ ਇੱਥੋਂ ਚਕਵਾਇਆ ਜਾ ਰਿਹਾ ਵਾ। ਤੇ ਹੁਣ ਉਸ ਤੋਂ ਬਾਅਦ ਜਿਹੜਾ ਲੱਕੜ ਪੁਲ ਸੀਗਾ, ਜਿਹੜਾ ਉਹ 2 ਦਿਨ ਪਹਿਲਾਂ ਬੰਦ ਕਰ ਦਿੱਤਾ ਗਿਆ ਸੀਗਾ, ਤੇ ਉਸ ਦਾ ਹੁਣ ਅੱਜ ਮਦਨ ਲਾਲ ਬੱਗਾ ਜੀ ਵਿਧਾਇਕ ਦੀ ਵੱਲੋਂ ਉਦਘਾਟਨ ਕੀਤਾ ਗਿਆ ਤੇ 3 ਦਿਨਾਂ ਜਾਂ 3 ਸਾਲਾਂ ਦੀ ਜਿਹੜੀ ਹੈ ਗਰੰਟੀ ਚੱਕੀ ਗਈ ਹੈ। ਠੇਕੇਦਾਰ ਨੂੰ ਕਿਹਾ ਗਿਆ ਕਿ ਇਸ ਦੀ ਰਾਖੀ ਕਰਨੀ ਹੈ, ਦੇਖ ਰੇਖ ਕਰਨੀ ਹੈ। ਜੇਕਰ ਕੁਝ ਵੀ ਹੁੰਦਾ ਤਾਂ ਠੇਕੇਦਾਰ ਹੀ ਇਸ ਦਾ ਰਿਸਪੌਂਸਿਬਲ ਹੋਏਗਾ, ਕਿਉਂਕਿ ਬਰਸਾਤਾਂ ਦੇ ਕਾਰਨ ਕਾਫੀ ਸੜਕਾਂ ਜਿਹੜੀਆਂ ਟੁੱਟ ਗਈਆਂ ਸੀਗੀਆਂ। ਟੁੱਟਣ ਤੋਂ ਬਾਅਦ ਉਹ ਕਾਫੀ ਨਾਜ਼ੁਕ ਹਾਲਾਤ ਹੋ ਗਏ ਸੀਗੇ ਪੁਲ ਦੇ ਤੇ ਸੜਕਾਂ ਦੇ। ਤੇ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਰੇ ਕਾਰਪੋਰੇਸ਼ਨ ਦੇ ਮੁਲਾਜ਼ਮ ਐਕਸ਼ਨ ਮੋਡ ਤੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਤੁਹਾਨੂੰ Ludhiana ਸ਼ਹਿਰ ਦੇ ਵਿੱਚ ਕੋਈ ਵੀ ਸੜਕ ਜਿਹੜੀ ਹੈ ਟੁੱਟੀ ਨਹੀਂ ਨਜ਼ਰ ਆਏਗੀ ਜਾਂ ਜਿਹੜੇ ਪੁਲ ਹੋਣਗੇ ਉਹ ਟੁੱਟੇ ਨਹੀਂ ਨਜ਼ਰ ਆਉਣਗੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਜੀ ਅਤੇ ਕਾਰਪੋਰੇਸ਼ਨ ਦੇ ਕਮਿਸ਼ਨਰ, ਸੀਨੀਅਰ ਡਿਪਟੀ ਅਤੇ ਮੇਅਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਜੁੜੇ ਹੋ LUDHIANA Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।